ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਨ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ ਤਾ ਕੀ ਨਿਰਮਲ ਰੀਤ। ਕੋਈ ਜਾਣੈ ਕਵਨ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ ਤਾ ਕੀ ਨਿਰਮਲ ਰੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵਡਭਾਗੀ ਹੋ, ਸਤਿਗੁਰਾਂ ਸਾਹਿਬ ਜੀਆਂ ਦੀ ਰਹਿਮਤ ਹੋਈ। ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਹਜ਼ੂਰੀ ਦੇ ਅੰਦਰ ਸਜੇ ਹੋਏ ਹਨ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ। ਆਪ ਸਮੂਹ ਸੰਗਤ ਵਡਭਾਗੀ ਹੋ ਜੋ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਕੇ ਲਾਹੇ ਪ੍ਰਾਪਤ ਕਰ ਰਹੇ ਹੋ, ਆਪਣੇ ਜੀਵਨ ਦੀ ਘੜੀਆਂ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ। ਸਤਿਗੁਰੂ ਸਾਹਿਬ ਜੀਆਂ ਨੇ ਜੋ ਅੰਮ੍ਰਿਤ ਵੇਲੇ ਹੁਕਮ ਦੀ ਅਸੀਸ ਬਖਸ਼ੀ, ਆਓ ਉਸ ਦੇ ਵਿਚਾਰ ਦੇ ਨਾਲ ਜੁੜਨਾ ਕਰੀਏ। ਸਤਿਗੁਰੂ ਸਾਹਿਬ ਜੀ ਕੀ ਬਚਨ ਕਰਦੇ ਹਨ?
ਜੈਤਸਰੀ ਮਹੱਲਾ ਪੰਜਵਾਂ, ਘਰ ਤੀਜਾ।
ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਬਚਨ ਤੀਸਰੇ ਘਰ ਦੇ ਅੰਦਰ, ਭਾਵ ਇਹ ਰਾਗੀ ਸਿੰਘਾਂ ਨੂੰ ਹਦਾਇਤ ਹੈ ਕਿ ਤੀਸਰੇ ਸੁਰ ਤਾਲ ਦੇ ਵਿੱਚ ਇਹ ਸ਼ਬਦ ਨੂੰ ਗਾਇਨ ਕਰਨਾ ਹੈ। ਤੋ ਇਹ ਸਤਿਗੁਰੂ ਸਾਹਿਬ ਜੀਆਂ ਦਾ ਪਾਵਨ ਬਚਨ ਤੀਸਰੇ ਘਰ ਦੇ ਅੰਦਰ 700 ਅੰਗ ਉੱਪਰ ਸੁਭਾਇਮਾਨ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸਭ ਤੋਂ ਪਹਿਲਾਂ ਤਿੰਨ ਤਰੀਕੇ ਦੇ ਮੰਗਲ ਹੁੰਦੇ ਹਨ। ਸਤਿਗੁਰੂ ਸਾਹਿਬ ਜੀ ਵਸਤੂ ਨਿਰਦੇਸ਼ਕ ਮੰਗਲ ਕਰਦੇ ਨੇ। ਉਹ ਪਰਮਾਤਮਾ ਅਦੁੱਤੀ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਓੰਕਾਰ ਉਤਪੱਤੀ ਕਰਨ ਵਾਲਾ ਹੈ, ਲਹਿਦਾ ਕਰਨ ਵਾਲਾ ਹੈ, ਪਾਲਣਾ ਕਰਨ ਵਾਲਾ ਏ, ਸਾਰਿਆਂ ਦਾ ਹੀ ਉਹ ਪਰਮਾਤਮਾ ਜਿਹੜਾ ਪ੍ਰਕਾਸ਼ਕ ਹੈ।
ਤੋ ਇਹ ਉਸ ਦੀ ਪ੍ਰਾਪਤੀ, ਸੱਚੇ ਗੁਰੂ ਦੀ ਜਿਹੜੀ ਪ੍ਰਾਪਤੀ ਕਿਸ ਪ੍ਰਕਾਰ ਹੋਵੇਗੀ? ਸਤਿਗੁਰ ਪ੍ਰਸਾਦ, ਉਹ ਸੱਚਾ ਜਿਹੜਾ ਗੁਰੂ, ਜਿਹੜਾ ਅਗਿਆਨ ਦੇ ਹਨੇਰੇ ਦੇ ਵਿੱਚੋਂ ਕੱਢ ਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਹੈ, ਉਹਦੀ ਪ੍ਰਾਪਤੀ ਗੁਰੂ ਦੇ ਕਿਰਪਾ ਦੇ ਨਾਲ ਹੋਵੇਗੀ। ਜਿਸ ਵੇਲੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਅੰਮ੍ਰਿਤਸਰ ਸਾਹਿਬ ਜੀਆਂ ਦੀ ਪਾਵਨ ਧਰਤੀ ਤੇ ਸੁਭਾਇਮਾਨ ਸਨ, ਸਤਿਗੁਰੂ ਸਾਹਿਬ ਜਦੋਂ ਦਰਬਾਰ ਲਗਾਉਂਦੇ ਤੇ ਬੇਅੰਤ ਸਿੱਖ ਆਉਂਦੇ, ਜਿਨ੍ਹਾਂ ਨੂੰ ਦੁੱਧ ਦੀ ਲੋੜ ਉਹ ਦੁੱਧ ਲੈ ਕੇ ਜਾਂਦੇ, ਜਿਨ੍ਹਾਂ ਨੂੰ ਪੁੱਤ ਦੀ ਲੋੜ ਉਹ ਪੁੱਤ ਲੈ ਕੇ ਜਾਂਦੇ। ਜਿਹੜੀ ਜਿਹੜੀ ਮੁਰਾਦ ਸਤਿਗੁਰੂ ਸਾਹਿਬ ਜੀਆਂ ਦੇ ਅੱਗੇ ਬੇਨਤੀ ਕਰਕੇ ਰੱਖਦੇ, ਉਹ ਮੁਰਾਦਾਂ ਸਤਿਗੁਰੂ ਸਾਹਿਬ ਜੀ ਆਪ ਸੰਪੂਰਨ ਕਰਦੇ। ਤੋ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਾਸੈ ਕਾਮਧੇਨਾ। ਤੋ ਐਸੇ ਮੇਰੇ ਦੀਨ ਦਿਆਲ ਸਤਿਗੁਰੂ, ਜੇ ਉਹਨਾਂ ਦੇ ਪਾਸ ਕੋਈ ਮੁਕਤੀ ਵਾਲਾ, ਮੁਕਤੀ ਪ੍ਰਾਪਤ ਕਰਨ ਦੇ ਲਈ ਸਿੱਖ ਆਉਂਦਾ, ਆਣ ਕੇ ਬੇਨਤੀ ਕਰਦਾ ਕਿ ਇਹ ਸੰਸਾਰ ਤੋਂ ਮੁਕਤ ਕਿਸ ਪ੍ਰਕਾਰ ਹੋਇਆ ਜਾ ਸਕਦਾ ਹੈ, ਇਹ ਸੰਸਾਰ ਤੋਂ ਮੁਕਤੀ ਕਿਸ ਪ੍ਰਕਾਰ ਪ੍ਰਾਪਤ ਹੋਵੇਗੀ, ਤੇ ਉਸ ਵੇਲੇ ਸਤਿਗੁਰੂ ਸਾਹਿਬ ਜੀ ਉਹਨੂੰ ਮੁਕਤੀ ਦਿੰਦੇ। ਇਹ ਸੰਸਾਰ ਤੋਂ ਮੁਕਤ, ਸੰਸਾਰ ਦੇ ਵਿੱਚ ਰਹਿ ਕੇ ਮੁਕਤ ਹੋਣਾ, ਇਹ ਕੋਈ ਜੋਤ ਨਹੀਂ ਹੈ ਜਿਹੜੀ ਜੋਤ ਹਿਰਦੇ ਵਿੱਚ ਜਗ ਜਾਣੀ, ਜਾਂ ਇਸ ਸੰਸਾਰ ਤੋਂ ਜਦੋਂ ਮਨੁੱਖ ਚਲੇ ਜਾਂਦਾ ਹੈ ਉਹ ਤੋਂ ਬਾਅਦ ਮੁਕਤ ਹੋਣਾ, ਇਸ ਪ੍ਰਕਾਰ ਨਹੀਂ, ਇਹ ਜਿਉਂਦਿਆਂ ਜੀ ਮੁਕਤ ਹੋਣਾ। ਤੋ ਮੁਕਤ ਇਸ ਪ੍ਰਕਾਰ ਦਾ ਹੈ ਜਿਹੜਾ ਸਤਿਗੁਰੂ ਸਾਹਿਬ ਜੀਆਂ ਦੇ ਆਸ਼ੇ ਦੇ ਅਨੁਸਾਰ ਚੱਲ ਕੇ ਇਹ ਪਰਿਵਾਰ ਦੇ ਬੰਧਨਾਂ ਨੂੰ ਛੱਡ ਕੇ ਇਹਨਾਂ ਤੋਂ ਵੀ ਉੱਚੇ ਉੱਠਣਾ। ਦੂਸਰੇ ਸਤਿਗੁਰੂ ਸਾਹਿਬ ਜੀਆਂ ਦੇ ਪਾਸ ਇੱਕ ਸਿੱਖ ਆਇਆ, ਕਹਿੰਦੇ ਸਤਿਗੁਰੂ ਸਾਹਿਬ ਜੀਆਂ ਨੂੰ ਆਣ ਕੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਮੇਰੇ ਇਹ ਜਿਹੜੇ ਪਰਿਵਾਰਕ ਬੰਧਨ ਹਨ, ਇਹਨਾਂ ਤੋਂ ਮੇਰੇ ਤੋਂ ਛੁੱਟਿਆ ਨਹੀਂ ਜਾਂਦਾ। ਇਹ ਜਿਹੜਾ ਮੋਹ ਹੈ, ਮੋਹ ਨਹੀਂ ਖਤਮ ਹੁੰਦਾ ਪਰਿਵਾਰਕ ਬੰਧਨਾਂ ਦਾ। ਇਹ ਜਿਹੜੇ ਰਿਸ਼ਤੇ ਨਾਤੇ ਨੇ, ਇਹਨਾਂ ਦਾ ਜਿਹੜਾ ਮੇਰਾ ਪਿਆਰ ਹੈ, ਜਿਹੜਾ ਇਹਦੇ ਵਿੱਚ ਮੋਹ ਪਿਆ ਹੋਇਆ ਹੈ, ਇਹ ਖਤਮ ਨਹੀਂ ਹੁੰਦਾ। ਪਾਤਸ਼ਾਹ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ, ਇਹ ਕਿਸ ਪ੍ਰਕਾਰ ਖਤਮ ਹੋਵੇ? ਉਹ ਸਤਿਗੁਰੂ ਸਾਹਿਬ ਜੀਆਂ ਨੇ ਫਿਰ ਉਸ ਸਿੱਖ ਨੂੰ ਸੰਬੋਧਿਤ ਹੋ ਕੇ ਇਹ ਪਾਵਨ ਬਚਨ ਉਚਾਰੇ। ਸਤਿਗੁਰੂ ਸਾਹਿਬ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ ਨੇ ਕਿ ਇਸ ਸਥਾਨ ਤੇ, ਇਸ ਧਰਤੀ ਤੇ ਮਨੁੱਖ ਦਾ ਕੋਈ ਵੀ ਸਾਥੀ ਨਹੀਂ ਹੈ, ਕਿਸੇ ਨੇ ਵੀ ਸਹਾਇਤਾ ਨਹੀਂ ਕਰਨੀ।
ਵੈਸੇ ਤੇ ਇਹ ਮਿਲੇ ਪੂਰਬ ਜਨਮ ਦੇ ਮਿਲੇ ਹੋਏ ਸੰਜੋਗੀ ਹਨ, ਪਰ ਸਹਾਇਤਾ ਕਿਹਨੇ ਕਰਨੀ ਹੈ? ਉਹ ਪਰਮਾਤਮਾ ਦੇ ਨਾਮ ਨੇ। ਆਓ ਸਤਿਗੁਰੂ ਸਾਹਿਬ ਜੀ ਬਖਸ਼ਿਸ਼ਾਂ ਕਰਦੇ ਨੇ, ਵਿਚਾਰ ਦੇ ਨਾਲ ਜੁੜੀਏ।
ਕੋਈ ਜਾਣੈ ਕਵਨ ਈਹਾ ਜਗ ਮੀਤ।
ਸਤਿਗੁਰੂ ਸਾਹਿਬ ਜੀ ਕਹਿੰਦੇ ਕੋਈ ਜਾਣੈ, ਕੋਈ ਵਿਰਲਾ ਮਨੁੱਖ ਹੀ ਹੈ ਜਿਹੜਾ ਜਾਣਦਾ ਏ ਕਵਨ ਈਹਾ ਜਗਮੀਤ, ਇਸ ਸੰਸਾਰ ਤੇ ਸਾਡਾ ਮਿੱਤਰ ਕਿਹੜਾ ਏ, ਇਸ ਸੰਸਾਰ ਤੇ ਸਾਡੀ ਸਹਾਇਤਾ ਕਰਨ ਵਾਲਾ ਕੌਣ ਹੈ, ਉਹਦੇ ਬਾਰੇ ਕੋਈ ਵਿਰਲਾ ਮਨੁੱਖ ਹੀ ਜਾਣਦਾ ਹੈ।
ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾ ਕੀ ਨਿਰਮਲ ਰੀਤ।
ਜਿਹਦੇ ਉੱਤੇ ਸਤਿਗੁਰੂ ਕਿਰਪਾਲ ਹੋਵੇ, ਜਿੱਤੇ ਸਤਿਗੁਰੂ ਕਿਰਪਾ ਕਰੇ, ਸੋਈ ਇਹ ਬਿਧ ਬੂਝੈ, ਸੋਈ ਉਹੀ ਮਨੁੱਖ ਇਹ ਵਿਧੀ ਨੂੰ ਬੁੱਝ ਸਕਦਾ ਹੈ, ਉਹੀ ਮਨੁੱਖ ਇਹ ਵਿਧੀ ਨੂੰ ਜਾਣ ਸਕਦਾ ਹੈ। ਤਾਂ ਕਿ ਨਿਰਮਲ ਰੀਤ, ਉਹ ਪਰਮਾਤਮਾ ਦੀ ਜਿਹੜੀ ਨਿਰਮਲ ਰੀਤ ਹੈ, ਉਹਨੂੰ ਕੋਈ ਵਿਰਲਾ ਹੀ ਜਾਣ ਸਕਦਾ ਹੈ। ਪਾਤਸ਼ਾਹ ਜੀ ਕਹਿੰਦੇ ਕਿ ਇਹ ਜਿਹੜੇ ਆਪਣੇ ਬੱਚਿਆਂ ਦੇ ਲਈ, ਆਪਣੇ ਸਾਕ ਸੰਬੰਧੀਆਂ ਦੇ ਲਈ ਤੂੰ ਧਨ ਇਕੱਠਾ ਕਰਦਾ ਹੈ, ਇਹ ਕਿਸੇ ਕੰਮ ਨਹੀਂ ਆਉਣਾ। ਭਾਵੇਂ ਤੂੰ ਚੋਰੀਆਂ ਕਰਦਾ ਏ, ਠੱਗੀਆਂ ਕਰਦਾ ਏ, ਪਰ ਲੇਖਾ ਆਪਣੀ ਜਿੰਦ ਦਾ ਆਪਣੇ ਆਪ ਨੂੰ ਹੀ ਦੇਣਾ ਪੈਣਾ ਏ, ਜਿਹੜੇ ਕਰਮ ਆਪਾਂ ਕੀਤੇ। ਤੇ ਉਹ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਲੇਖਾ ਜ਼ਰੂਰ ਹੋਣਾ ਏ। ਪਾਤਸ਼ਾਹ ਜੀ ਕਹਿੰਦੇ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀਵ ਪਹਿ ਲੀਜੈ। ਅੰਤ ਜਿਹੜਾ ਨਿਬੇੜਾ ਏ ਉਹ ਆਪਣੀ ਜੀਭ ਤੋਂ ਹੀ ਹੋਣਾ ਏ, ਭਾਵੇਂ ਜੋ ਕੁਝ ਮਰਜ਼ੀ ਕਰ, ਭਾਵੇਂ ਜਿਹੜੇ ਮਰਜ਼ੀ ਪਰਪੰਚ ਕਰ। ਤੇ ਫਿਰ ਇਹਨਾਂ ਨੇ ਸਹਾਇਤਾ ਵੀ ਨਹੀਂ ਕਰਨੀ, ਕਿਸੇ ਮਾਤਾ ਨੇ, ਕਿਸੇ ਪਿਤਾ ਨੇ, ਕਿਸੇ ਪੁੱਤਰ ਨੇ, ਕਿਸੇ ਨੇ ਸਹਾਇਤਾ ਨਹੀਂ ਕਰਨੀ ਜੀਵ ਦੀ। ਪਾਤਸ਼ਾਹ ਜੀ ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਾਤਾ ਵੀ ਨਹੀਂ, ਪਿਤਾ ਵੀ ਨਹੀਂ, ਪੁੱਤਰ ਵੀ ਨਹੀਂ, ਰਿਸ਼ਤੇਦਾਰ ਵੀ ਨਹੀਂ, ਸਾਕ ਸੰਬੰਧੀ ਵੀ ਨਹੀਂ। ਮਨ ਊਹਾ ਨਾਮ ਤੇਰਾ ਸੰਗ ਸਹਾਈ। ਉੱਥੇ ਕਿਹਨੇ ਸਹਾਇਤਾ ਕਰਨੀ ਹੈ? ਪਰਮਾਤਮਾ ਦੇ ਨਾਮ ਨੇ। ਉੱਥੇ ਸਹਾਇਤਾ ਕਰਨ ਵਾਲਾ ਉਹ ਪਰਮਾਤਮਾ ਦਾ ਨਾਮ ਹੈ, ਉਹ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ।
ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੈ ਚਲੈ। ਜਦੋਂ ਇਹ ਸੰਸਾਰ ਤੋਂ ਗਏ ਨਾ, ਅੱਗੇ ਬਹੁਤ ਭਿਆਨਕ ਰਸਤਾ ਏ, ਉੱਥੇ ਜਮਦੂਤਾਂ ਨੇ ਵੀ ਜਿਹੜਾ ਮਾਰਨਾ ਕੁੱਟਣਾ ਹੈ, ਜਿਹੜੇ ਤੇਰੇ ਕਰਮ ਧਰਮ ਨੇ ਉਹ ਖੋਹਣੇ ਨੇ, ਪਰ ਉੱਥੇ ਸਹਾਇਤਾ ਪਰਮਾਤਮਾ ਦੇ ਨਾਮ ਨੇ ਕਰਨੀ ਹੈ, ਹੋਰ ਕਿਸੇ ਨੇ ਸਹਾਇਤਾ ਨਹੀਂ ਕਰਨੀ। ਪਰ ਇਹ ਗੱਲ ਨੂੰ ਕੋਈ ਜਾਣੈ, ਕੋਈ ਵਿਰਲਾ ਹੀ ਜਾਣਦਾ ਹੈ, ਜਿੱਤੇ ਗੁਰੂ ਸਾਹਿਬ ਜੀਆਂ ਦੀ ਨਜ਼ਰ ਹੋਈ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ। ਜਿੱਤੇ ਪਾਤਸ਼ਾਹ ਕਿਰਪਾਲੂ ਹੋਇਆ, ਦਿਆਲੂ ਹੋਇਆ, ਉਹੀ ਇਹ ਵਿਧੀ ਨੂੰ ਬੁੱਝ ਸਕਦਾ ਹੈ। ਤਾਂ ਕਿ ਨਿਰਮਲ ਰੀਤ ਤੋਂ ਪਰਮਾਤਮਾ ਦੀ ਰੀਤੀ ਵੀ ਨਿਰਮਲ ਹੈ। ਜਿੱਥੇ ਪਰਮਾਤਮਾ ਬੇਅੰਤ ਅਕਾਲ ਪੁਰਖ ਵਾਹਿਗੁਰੂ ਹੈ, ਉਹਦੀ ਰੀਤ ਵੀ ਨਿਰਮਲ ਹੈ, ਵੱਖਰੀ ਹੈ, ਮੈਲ ਤੋਂ ਰਹਿਤ ਹੈ। ਉਹਨੂੰ ਕੋਈ ਵਿਰਲਾ ਜਾਣਦਾ ਹੈ।
ਰਹਾਉ।
ਵਿਸ਼ਰਾਮ ਦਿੰਦੇ ਨੇ ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ।
ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ।
ਪਾਤਸ਼ਾਹ ਜੀ ਕਹਿੰਦੇ ਮਾਤ ਪਿਤਾ ਬਨਤਾ ਸੁਤ ਬੰਧਪ, ਪਹਿਲੀ ਮਾਤਾ, ਦੂਜਾ ਪਿਤਾ, ਬਨਤਾ ਕਹਿੰਦੇ ਨੇ ਇਸਤਰੀ ਨੂੰ, ਸੁਤ ਤੋਂ ਭਾਵ ਪੁੱਤਰ, ਬੰਧਪ ਫਿਰ ਆ ਕੇ ਜਿਹੜੇ ਰਿਸ਼ਤੇਦਾਰ ਨੇ, ਇਹ ਸਾਰੇ ਇਸ਼ਟ ਮੀਤ ਅਰ ਭਾਈ, ਤੇ ਜਿਹੜੇ ਇਸ਼ਟ ਨੇ, ਜਿਹੜੇ ਮਿੱਤਰ ਨੇ ਅਤੇ ਹੋਰ ਜਿਹੜੇ ਭਾਈ ਹਨ, ਜਿਹੜੇ ਸਾਰੇ ਰਿਸ਼ਤੇਦਾਰ ਹਨ।
ਪੂਰਬ ਜਨਮ ਕੇ ਮਿਲੈ ਸੰਜੋਗੀ।
ਇਹ ਪੂਰਬ ਜਨਮ ਦੇ ਮਿਲੇ ਹੋਏ ਨੇ। ਇਹ ਜਦੋਂ ਪੂਰਬਲੇ ਕਰਮਾਂ ਦੇ ਕਰਕੇ ਇਹਨਾਂ ਦਾ ਮਿਲਾਪ ਹੁੰਦਾ ਹੈ, ਇਸ ਸੰਸਾਰ ਤੇ ਆਪਣਾ ਜੇ ਕਿਸੇ ਨਾਲ ਮਿਲਾਪ ਹੁੰਦਾ ਏ, ਉਹ ਪੂਰਬ ਜਨਮ ਦਾ ਲਿਖਿਆ ਹੋਇਆ ਹੈ। ਪੂਰਬ ਜਨਮ ਕੇ ਮਿਲੇ ਸੰਜੋਗੀ। ਇਸ ਪ੍ਰਕਾਰ ਇਹ ਜਿਹੜੇ ਸੰਜੋਗ ਨੇ, ਇਹ ਪਿਛਲੇ ਜਨਮ ਦੇ ਹਨ।
ਅੰਤਹਿ ਕੋ ਨਾ ਸਹਾਈ।
ਪਰ ਅੰਤ ਨੂੰ ਕਿਸੇ ਨੇ ਸਹਾਇਤਾ ਨਹੀਂ ਕਰਨੀ। ਅੰਤ ਨੂੰ ਤੇ ਪ੍ਰਮਾਤਮਾ ਦੇ ਨਾਮ ਨੇ ਸਹਾਇਤਾ ਕਰਨੀ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਦਾ ਇੱਕ ਪਾਵਨ ਸਿੱਖ, ਇੱਕ ਪਿਆਰਾ ਸਿੱਖ, ਜਿਹਦਾ ਨਾਮ ਹੈ ਮਾਧੋ ਦਾਸ, ਰਹਿੰਦਾ ਹੈ ਕਸ਼ਮੀਰ ਦੀ ਧਰਤੀ ਤੇ। ਮਾਧੋ ਦਾਸ ਵੀ ਦੋ ਹੋਏ ਨੇ, ਇੱਕ ਬੰਦਾ ਸਿੰਘ ਬਹਾਦਰ ਜਿਹੜਾ ਦਸਵੇਂ ਗੁਰੂ ਸਾਹਿਬ ਜੀਆਂ ਦੇ ਸਮੇਂ ਤੇ ਹੋਇਆ, ਜਿਹਦਾ ਪੁਰਾਣਾ ਨਾਮ ਮਾਧੋ ਦਾਸ ਸੀ। ਤੋ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਬਣਿਆ। ਤੋ ਇਹ ਮਾਧੋ ਦਾਸ ਸਤਿਗੁਰੂ ਸਾਹਿਬ ਜੀਆਂ ਦਾ ਬੜਾ ਪ੍ਰੇਮੀ ਸਿੱਖ ਹੈ। ਇਹਦੀ ਡਿਊਟੀ ਲਾਈ ਹੈ ਕਿ ਕਸ਼ਮੀਰ ਦੇ ਵਿੱਚ ਧਰਮ ਦਾ ਪ੍ਰਚਾਰ ਕਰਨਾ, ਧਰਮਸ਼ਾਲ ਬਣਾ ਕੇ ਸਤ ਸੰਗਤ ਕਰਨੀ, ਕਥਾ ਵਿਚਾਰ ਕਰਨੀ।
ਤੇ ਕਸ਼ਮੀਰ ਦੇ ਵਿੱਚ ਇਹ ਪ੍ਰਚਾਰ ਕਰਦਾ ਏ। ਉੱਥੇ ਇੱਕ ਸ਼ਾਹੂਕਾਰ ਸੀ। ਸ਼ਾਹੂਕਾਰ ਦੇ ਚਾਰ ਪੁੱਤਰ ਸਨ। ਉਹਨਾਂ ਦੇ ਵਿੱਚੋਂ ਇੱਕ ਸਭ ਤੋਂ ਨਿੱਕਾ ਜਿਹੜਾ ਪੁੱਤਰ ਸੀ, ਉਹ ਸਤ ਸੰਗਤ ਦੇ ਵਿੱਚ ਰੋਜ਼ ਆਉਂਦਾ। ਰੋਜ਼ ਸਤ ਸੰਗਤ ਹੁੰਦੀ, ਕਥਾ ਕੀਰਤਨ ਹੁੰਦਾ ਤੇ ਰਾਤ 12-12 ਵਜੇ ਤੱਕ ਲਗਾਤਾਰ ਹੀ ਇਹ ਜਿਹੜਾ ਕਥਾ ਕੀਰਤਨ ਚੱਲਦਾ ਰਹਿੰਦਾ, ਸੰਗਤਾਂ ਆਉਂਦੀਆਂ, ਕਥਾ ਸੁਣਦੀਆਂ। ਇਸੇ ਪ੍ਰਕਾਰ ਉਹ ਸ਼ਾਹੂਕਾਰ ਦਾ ਜਿਹੜਾ ਪੁੱਤਰ ਸੀ, ਰੋਜ਼ ਹੀ ਕਥਾ ਸੁਣਨ ਦੇ ਲਈ ਆਇਆ ਕਰਦਾ। ਉਧਰੋਂ ਉਸੇ ਰਾਜ ਦੇ ਵਿੱਚ ਵਾਹਵਾ ਵੱਡੀ ਚੋਰੀ ਹੋ ਗਈ। ਜਦੋਂ ਚੋਰੀ ਹੋਈ ਤੇ ਚੋਰੀ ਤੋਂ ਬਾਅਦ ਰਾਜੇ ਨੇ ਐਲਾਨ ਕਰ ਦਿੱਤਾ ਕਿ ਜਿਹੜਾ ਅੱਧੀ ਰਾਤ ਤੋਂ ਬਾਅਦ ਬਾਹਰ ਮਿਲੇਗਾ, ਅੱਧੀ ਰਾਤ ਤੋਂ ਬਾਅਦ ਜੇ ਕੋਈ ਬਾਹਰ ਅਵਾਰਾ ਘੁੰਮਦਾ ਫਿਰਦਾ, ਅਵਾਰਾਗਰਦੀ ਕਰਦਾ ਹੋਇਆ ਮਿਲਿਆ ਤੇ ਉਹਨੂੰ ਅਸੀਂ ਚੋਰ ਸਮਝ ਕੇ ਤੇ ਸੂਲੀ ਤੇ ਟੰਗ ਦੇਵਾਂਗੇ। ਰਾਜੇ ਨੇ ਐਲਾਨ ਕਰ ਦਿੱਤਾ। ਸੰਗਤਾਂ ਨੇ ਆਣ ਕੇ ਮਾਧੋ ਦਾਸ ਨੂੰ ਬੇਨਤੀ ਕੀਤੀ ਕਿ ਆਪਾਂ ਜਿਹੜੀ ਹੁਣ ਸਮਾਪਤੀ 12 ਵਜੇ ਤੋਂ ਪਹਿਲਾਂ ਪਹਿਲਾਂ ਕਰ ਦੇਣੀ ਹੈ, ਅੱਧੀ ਰਾਤ ਤੋਂ ਪਹਿਲਾਂ ਪਹਿਲਾਂ। ਮਾਧੋ ਦਾਸ ਜੀਆਂ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕੀਤੀ। ਕਥਾ ਦੀ ਸਮਾਪਤੀ 12 ਵਜੇ ਤੋਂ ਪਹਿਲਾਂ ਪਹਿਲਾਂ ਹੋਣ ਲੱਗ ਪਈ। ਇੱਕ ਦਿਨ ਕੀ ਹੋਇਆ, ਮਾਧੋ ਦਾਸ ਜੀ ਕਥਾ ਕਰ ਰਹੇ ਸਨ ਤੇ ਉਧਰੋਂ ਸੁਰਤੀ ਬਿਰਤੀ ਜੁੜੀ ਹੋਈ, ਨੇਤਰ ਬੰਦ, ਸਮੇਂ ਦਾ ਉਹਨਾਂ ਨੂੰ ਪਤਾ ਨਹੀਂ ਲੱਗਾ ਤੇ ਵਿਚਾਰ ਕਰਦੇ ਰਹੇ, ਕਥਾ ਕਰਦੇ ਰਹੇ, ਸਮਾਂ 12 ਤੋਂ ਉੱਪਰ ਉੱਠ ਗਿਆ। ਸਾਰੀਆਂ ਸੰਗਤਾਂ ਹੌਲੀ ਹੌਲੀ ਸਾਰੀਆਂ ਹੀ ਖਿਸਕ ਗਈਆਂ, ਕੋਈ ਵੀ ਉੱਥੇ ਨਹੀਂ ਰੁਕੀ। ਉੱਥੇ ਕੇਵਲ ਉਹ ਸ਼ਾਹੂਕਾਰ ਦਾ ਪੁੱਤਰ, ਸਭ ਤੋਂ ਛੋਟਾ ਪੁੱਤਰ ਉੱਥੇ ਬੈਠਾ ਕਥਾ ਸੁਣਦਾ ਰਿਹਾ। ਮਾਧੋ ਦਾਸ ਨੇ ਨੇਤਰ ਖੋਲੇ ਤੇ ਕੀ ਵੇਖਿਆ ਕਿ ਇਕੱਲਾ ਇੱਕ ਹੀ ਸਿੱਖ, ਉਹ ਸ਼ਾਹੂਕਾਰ ਦਾ ਪੁੱਤਰ ਹੈ। ਤੇ ਫਿਰ ਉਹ ਕਹਿੰਦੇ ਕਿ ਅਸੀਂ ਕਥਾ ਸੁਣਨ ਦੇ ਲਈ ਬੈਠੇ ਰਹੇ। ਤੇ ਜਦੋਂ ਫਿਰ ਉਹ ਬਾਹਰ ਗਿਆ, ਆਪਣੇ ਘਰ ਨੂੰ ਜਾਣ ਲੱਗਾ ਤੇ ਉਹ ਰਾਜੇ ਦੇ ਜਿਹੜੇ ਸਿਪਾਹੀ ਸਨ ਉਹਨਾਂ ਨੇ ਫੜ ਲਿਆ। ਰਾਜੇ ਦੀ ਸਭਾ ਦੇ ਵਿੱਚ ਉਹਨੂੰ ਲਿਆਂਦਾ ਗਿਆ। ਉਹ ਪੁੱਤਰ ਦੇ ਜਿਹੜੇ ਮਾਤਾ ਪਿਤਾ ਸਨ ਉਹਨੂੰ ਸੱਦਿਆ ਗਿਆ ਤੇ ਉਹ ਜਿਹੜੇ ਪੁੱਤਰ ਦੇ ਮਾਤਾ ਪਿਤਾ ਸਨ ਉਹ ਤੇ ਪਹਿਲਾਂ ਹੀ ਦੁਖੀ ਸਨ ਇਹ ਤੋਂ। ਉਹ ਕਹਿੰਦੇ ਸਾਡਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ ਹੈ, ਕਿਉਂਕਿ ਉਹ ਕੰਮ ਨਹੀਂ ਕੋਈ ਕਰਦਾ ਸੀ, ਕੇਵਲ ਭਗਤੀ ਕਰਦਾ ਸੀ, ਸਤ ਸੰਗਤ ਕਰਦਾ ਸੀ। ਉਹ ਛੋਟਾ ਪੁੱਤਰ ਸੀ, ਬਾਕੀ ਸਾਰੇ ਕਾਰਜ ਕਰਿਆ ਕਰਦੇ ਸਨ, ਕਾਰੋਬਾਰ ਕਰਿਆ ਕਰਦੇ ਸਨ। ਉਹਨੇ ਕੇਵਲ ਭਗਤੀ ਕਰਨੀ, ਸਤ ਸੰਗਤ ਕਰਨੀ, ਕਥਾ ਸੁਣਨੀ। ਕਹਿੰਦੇ ਸਾਡਾ ਕੋਈ ਲੇਖਾ ਦੇਖਾ ਨਹੀਂ ਹੈ ਇਹਦੇ ਨਾਲ, ਭਾਵੇਂ ਜੋ ਕੁਝ ਇਹਨੂੰ ਮਰਜ਼ੀ ਕਰੋ।
ਉਸ ਤੋਂ ਬਾਅਦ ਉਹ ਸ਼ਾਹੂਕਾਰ ਦੇ ਨਿੱਕੇ ਪੁੱਤਰ ਨੂੰ ਪੁੱਛਿਆ ਕਿ ਤੇਰਾ ਹੋਰ ਕੋਈ ਸਾਥੀ ਹੈ ਇੱਥੇ, ਕੋਈ ਰਿਸ਼ਤੇਦਾਰ, ਕੋਈ ਮਿੱਤਰ? ਕਹਿੰਦੇ ਮਾਧੋ ਦਾਸ ਹੈ, ਉਹਨੂੰ ਜਾ ਕੇ ਸੱਦ ਕੇ ਲਿਆਉਣਾ ਕਰੋ। ਰਾਜੇ ਨੇ ਆਖਿਆ। ਮਾਧੋ ਦਾਸ ਨੂੰ ਸੱਦ ਕੇ ਲਿਆਂਦਾ ਗਿਆ। ਮਾਧੋ ਦਾਸ ਨੂੰ ਪੁੱਛਿਆ ਕਿ ਇਹ ਤੇਰਾ ਕੌਣ ਲੱਗਦਾ? ਇਹ ਕਹਿੰਦੇ ਇਹ ਮੇਰਾ ਸਾਰਾ ਕੁਝ ਹੈ, ਇਹ ਮੇਰਾ ਪੁੱਤਰ ਵੀ ਹੈ, ਇਹ ਮੇਰਾ ਭਾਈ ਵੀ ਹੈ, ਇਹ ਮੇਰਾ ਰਿਸ਼ਤੇਦਾਰ ਵੀ ਹੈ, ਇਹ ਮੇਰਾ ਸਾਕ ਸੰਬੰਧੀ ਵੀ ਹੈ। ਤੋ ਇਸ ਪ੍ਰਕਾਰ ਜਦੋਂ ਇਸ ਪ੍ਰਕਾਰ ਮਾਧੋ ਦਾਸ ਨੇ ਕਿਹਾ, ਕਹਿੰਦੇ ਇਹ ਰਾਤ ਨੂੰ ਅਵਾਰਾਗਰਦੀ ਕਰਦਾ ਫੜਿਆ ਗਿਆ ਹੈ ਤੇ ਇਸ ਨੂੰ ਸੂਲੀ ਤੇ ਚੜਾਇਆ ਜਾਵੇਗਾ। ਕਹਿੰਦੇ ਕਿ ਰਾਤ ਮੈਂ ਕਥਾ ਦੀ ਸਮਾਪਤੀ ਲੇਟ ਕੀਤੀ, ਇਸ ਕਰਕੇ ਇਹ ਲੇਟ ਗਿਆ ਤੇ ਇਸ ਕਰਕੇ ਫੜਿਆ ਗਿਆ। ਤੇ ਮਾਧੋ ਦਾਸ ਕਹਿੰਦਾ ਇਹ ਗਲਤੀ ਫਿਰ ਮੇਰੀ ਹੈ, ਇਸ ਕਰਕੇ ਮੈਨੂੰ ਸੂਲੀ ਤੇ ਚੜਾਉਣਾ ਕਰੋ। ਅੱਗਿਓਂ ਰਾਜਾ ਬੋਲਿਆ ਕਿ ਤੈਨੂੰ ਸੂਲੀ ਤੇ ਨਹੀਂ ਅਸੀਂ ਚੜਾ ਸਕਦੇ, ਜੇ ਤੈਨੂੰ ਸੂਲੀ ਤੇ ਚੜਾਉਂਦੇ ਹਾਂ ਤੇ ਸਾਡਾ ਨਿਰਾਦਰ ਹੁੰਦਾ ਹੈ ਕਿ ਇੱਕ ਧਰਮੀ ਨੂੰ, ਇੱਕ ਸੰਤ ਮਹਾਂਪੁਰਖ ਨੂੰ ਅਸੀਂ ਸੂਲੀ ਤੇ ਚੜਾਇਆ ਹੈ। ਜਦੋਂ ਇਸ ਪ੍ਰਕਾਰ ਰਾਜੇ ਨੇ ਸੁਣਿਆ, ਰਾਜਾ ਕਹਿੰਦਾ ਕਿ ਅਸੀਂ, ਰਾਜੇ ਨੇ ਜਦੋਂ ਆਖਿਆ ਕਿ ਅਸੀਂ ਤੈਨੂੰ ਨਹੀਂ ਚੜਾ ਸਕਦੇ, ਮਾਧੋ ਦਾਸ ਨੇ ਸੁਣਿਆ। ਫਿਰ ਰਾਜਾ ਕਹਿਣ ਲੱਗਾ ਕਿ ਅਸੀਂ ਇਸ ਲੜਕੇ ਨੂੰ ਹੀ ਚੜਾਉਣਾ ਹੈ, ਸ਼ਾਹੂਕਾਰ ਦੇ ਪੁੱਤਰ ਨੂੰ। ਉਧਰੋਂ ਮਾਧੋ ਦਾਸ ਨੇ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਕਮਲਾਂ ਪਾਸ ਬੇਨਤੀ ਕੀਤੀ ਕਿ ਸਤਿਗੁਰੂ ਸਾਹਿਬ ਜੀ ਕਿਰਪਾ ਕਰਿਓ, ਹੁਣ ਲਾਜ ਤੁਹਾਡੇ ਨਾਮ ਨੂੰ ਲੱਗਣੀ ਹੈ, ਕਿਉਂਕਿ ਸਤ ਸੰਗਤ ਵੀ ਤੇ ਤੁਹਾਡੀ ਕਰਦਾ ਸੀ, ਹੁਣ ਕਿਰਪਾ ਕਰਕੇ ਬਚਾ ਲਿਓ। ਸੂਲੀ ਹੁੰਦੀ ਹੈ ਇੱਕ ਤਿੱਖੀ ਲੱਕੜ ਜਿਹਦੇ ਉੱਤੇ ਮਨੁੱਖ ਨੂੰ ਬਿਠਾ ਜਾਂਦਾ ਹੈ, ਉਹ ਫਿਰ ਸੂਲੀ ਮਨੁੱਖ ਦੇ ਸਾਰੇ ਸਰੀਰ ਦੇ ਵਿੱਚੋਂ ਬਾਹਰ ਕੱਢੀ ਜਾਂਦੀ ਹੈ ਮੂੰਹ ਥਾਂ। ਤੋ ਇਸ ਪ੍ਰਕਾਰ ਇਦਾਂ ਉਹਨੂੰ ਮਾਰਿਆ ਜਾਂਦਾ ਹੈ। ਤੋ ਜਦੋਂ ਬੇਨਤੀ ਕੀਤੀ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਕਮਲਾਂ ਦੇ ਪਾਸ, ਉਹ ਸ਼ਾਹੂਕਾਰ ਦੇ ਪੁੱਤਰ ਨੂੰ ਜਦੋਂ ਸੂਲੀ ਤੇ ਬਿਠਾਉਣ ਲੱਗੇ, ਉਹ ਸੂਲੀ ਜਿਹੜੀ ਸੁੱਕੀ ਲੱਕੜ ਸੀ ਉਹ ਹਰੀ ਭਰੀ ਹੋ ਗਈ, ਉਹਦੇ ਵਿੱਚੋਂ ਕਰੁੰਬਲੀਆਂ ਨਿਕਲ ਆਈਆਂ, ਉਹ ਠਾਹ ਨੂੰ ਆਣ ਕੇ ਡਿੱਗ ਗਈਆਂ। ਰਾਜੇ ਨੇ ਕਿਹਾ ਹੁਣ ਲੋਹੇ ਦੀ ਸੂਈ ਲਿਆਂਦੀ ਜਾਵੇ ਸੂਲੀ। ਫਿਰ ਜਦੋਂ ਲੋਹੇ ਦੀ ਸੂਲੀ ਲਿਆਂਦੀ, ਉਹ ਮੋਮ ਬਣ ਗਈ। ਤੋ ਇਸ ਪ੍ਰਕਾਰ ਉਹਨੂੰ ਸਤਿਗੁਰੂ ਸਾਹਿਬ ਜੀਆਂ ਨੇ ਆਪ ਰੱਖਿਆ। ਉਹ ਪਰਮਾਤਮਾ ਦੀ ਕੀਤੀ ਹੋਈ ਸੰਗਤ ਨੇ ਆਪ ਬਚਾਇਆ, ਪਰਮਾਤਮਾ ਦੇ ਜਪੇ ਹੋਏ ਨਾਮ ਨੇ ਆਪ ਬਚਾਇਆ, ਕਿਉਂਕਿ ਹੋਰ ਕਿਸੇ ਨੇ ਸਹਾਇਤਾ ਨਹੀਂ ਕਰਨੀ। ਉਹ ਜਿਹੜਾ ਰਾਜਾ ਸੀ ਫਿਰ ਸਤਿਗੁਰੂ ਸਾਹਿਬ ਜੀਆਂ ਦਾ ਸ਼ਰਧਾਲੂ ਬਣਿਆ।
ਮਾਧੋ ਦਾਸ, ਉਹ ਸ਼ਾਹੂਕਾਰ ਦਾ ਪੁੱਤਰ ਤੇ ਉਹ ਰਾਜਾ, ਇਹ ਤਿੰਨੇ ਜਾਣੇ ਫਿਰ ਸਤਿਗੁਰੂ ਸਾਹਿਬ ਜੀਆਂ ਦੇ ਪਾਸ ਅੰਮ੍ਰਿਤਸਰ ਸਾਹਿਬ ਜੀਆਂ ਦੀ ਪਾਵਨ ਧਰਤੀ ਤੇ ਆਏ। ਸਤਿਗੁਰੂ ਸਾਹਿਬ ਜੀਆਂ ਨੇ ਬਚਨ ਉਚਾਰਨ ਕੀਤਾ, ਮੇਰੇ ਮਾਧਵ ਜੀ, ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਗੁਰੂ ਦੀ ਕਿਰਪਾ ਦੇ ਨਾਲ ਪਰਮ ਪਦਵੀ ਨੂੰ ਪ੍ਰਾਪਤ ਹੋਇਆ, ਸੂਕੇ ਕਾਸ਼ਟ ਹਰਿਆ, ਜਿਹੜੀ ਸੁੱਕੀ ਲੱਕੜ ਸੀ, ਸੂਲੀ ਸੀ, ਉਹ ਵੀ ਹਰੀ ਹੋ ਗਈ। ਤੋ ਇਸ ਪ੍ਰਕਾਰ ਜਿੱਥੇ ਕਿਸੇ ਨੇ ਸਹਾਇਤਾ ਨਹੀਂ ਕਰਨੀ, ਉੱਥੇ ਪ੍ਰਮਾਤਮਾ ਦੇ ਨਾਮ ਨੇ ਸਹਾਇਤਾ ਕਰਨੀ ਹੈ। ਹੋਰ ਵੀ ਕੋਈ ਮਨੁੱਖ ਦਾ ਸਹਾਇਕ ਨਹੀਂ ਹੈ।
ਮੁਕਤ ਮਾਲ ਕਨਕ ਲਾਲ ਹੀਰਾ।
ਮੁਕਤੀ ਦੇ ਵਰਗੀ ਜਿਹੜੀ ਮਾਲਾਵਾਂ ਹਨ, ਕਨਕ, ਕਨਕ ਤੋਂ ਭਾਵ ਜਿਹੜਾ ਸੋਨਾ, ਲਾਲ, ਜਵੇਹਰ, ਮਾਣਕ, ਅਤੇ ਇਹ ਸਾਰੇ ਹੀ
ਮਨ ਰੰਜਨ ਕੀ ਮਾਇਆ।
ਇਹ ਸਾਰੇ ਹੀ ਮਨ ਨੂੰ ਮੋਹਣ ਵਾਲੇ ਹਨ, ਇਹ ਮਨ ਨੂੰ ਆਪਣੇ ਮਗਰ ਲਾਉਣ ਵਾਲੇ ਹਨ।
ਹਾ ਹਾ ਕਰਤ ਬਿਹਾਨੀ ਅਵਧੈ।
ਪਰ ਜਿਨੇ ਆਪਣੇ ਮਨ ਨੂੰ ਇਹਨਾਂ ਦੇ ਮਗਰ ਲਾ ਲਿਆ, ਇਹਨਾਂ ਦੇ ਪਿੱਛੇ ਚੱਲ ਪਿਆ, ਮਾਇਆ ਦੇ ਮਗਰ ਪਿੱਛੇ ਚੱਲ ਪਿਆ, ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਹਾ ਹਾ ਕਰਤ ਬਿਹਾਨੀ ਅਵਧ ਹੈ। ਅਵਧ ਹੈ ਕਹਿੰਦੇ ਨੇ ਉਮਰ ਨੂੰ, ਬਿਹਾਨੀ ਕਹਿੰਦੇ ਨੇ ਬਤੀਤ ਹੋਈ। ਹਾ ਹਾ ਭਾਵ ਹਾਏ ਹਾਏ ਕਰਕੇ ਉਹ ਰੋਂਦਾ ਰੋਂਦਾ ਆਪਣੀ ਉਮਰ ਬਤੀਤ ਕਰਦਾ ਏ, ਹਾਏ ਹਾਏ ਤੜਫਦਾ ਹੋਇਆ ਉਹ ਉਮਰ ਬਤੀਤ ਕਰਦਾ ਹੈ।
ਤਾ ਮਹਿ ਸੰਤੋਖ ਨਾ ਪਾਇਆ।
ਤੇ ਉਹਦੇ ਨਾਲ ਸੰਤੋਖ ਦੀ ਪ੍ਰਾਪਤੀ ਨਹੀਂ ਹੁੰਦੀ। ਸਤਿਗੁਰੂ ਸਾਹਿਬ ਜੀਆਂ ਦੇ ਪਾਵਨ ਬਚਨ ਆਉਂਦੇ, ਬਿਨਾਂ ਸੰਤੋਖ ਨਹੀਂ ਕੋਊ ਰਾਜੈ, ਸੁਪਨ ਮਨੋਰਥ ਬ੍ਰਿਥੇ ਸਭ ਕਾਜੈ। ਸੰਤੋਖ ਤੋਂ ਬਗੈਰ ਕੋਈ ਰੱਜਦਾ ਵੀ ਨਹੀਂ ਹੈ। ਸੁਪਨ ਮਨੋਰਥ ਬ੍ਰਿਥੇ ਸਭ ਕਾਜੇ, ਜਿੱਦਾਂ ਸੁਪਨੇ ਦੇ ਲਏ ਹੋਏ ਮਨੋਰਥ, ਸੁਪਨੇ ਦੇ ਵਿੱਚ ਵੇਖੇ ਹੋਏ ਐਸ਼ੋ ਪ੍ਰਸਤ ਜ਼ਿੰਦਗੀ ਜਾਂ ਜਿਹੜੇ ਮਨੋਰਥ ਨੇ ਉਹ ਪੂਰੇ ਨਹੀਂ ਹੁੰਦੇ ਨਾ, ਉਸੇ ਪ੍ਰਕਾਰ ਜਿੰਨਾ ਚਿਰ ਤੱਕ ਮਨੁੱਖ ਦੇ ਅੰਦਰ ਸਬਰ ਨਹੀਂ ਹੈ, ਸੰਤੋਖ ਨਹੀਂ ਹੈ, ਓਨਾ ਚਿਰ ਤੱਕ ਮਨੁੱਖ ਰੱਜਦਾ ਨਹੀਂ ਹੈ, ਓਨਾ ਚਿਰ ਤੱਕ ਉਹਦੇ ਕਾਰਜ ਵੀ ਸਾਰੇ ਜਿਹੜੇ ਹਨ ਉਹ ਵਿਅਰਥ ਹਨ। ਸਤਿਗੁਰੂ ਸਾਹਿਬ ਜੀ ਕਹਿੰਦੇ ਇਹ ਜਿਹੜੀ ਮਾਇਆ ਦੇ ਮਗਰ ਲੱਗ ਕੇ ਮਨੁੱਖ ਹਾਏ ਹਾਏ ਕਰਦਾ ਏ, ਦੁਖੀ ਹੁੰਦਾ ਹੈ, ਪਰ ਸੰਤੋਖ ਦੀ ਪ੍ਰਾਪਤੀ ਉਹਨੂੰ ਨਹੀਂ ਹੁੰਦੀ।
ਹਸਤ ਰਥ ਅਸ ਪਵਨ।
ਹਸਤ ਭਾਵ ਹਾਥੀ, ਅਸਵ ਤੋਂ ਭਾਵ ਜਿਹੜੇ ਘੋੜੇ।
ਤੇ ਜਿਹੜੇ ਰਥ ਧਣੀ, ਇਹ ਜਿਹੜੇ ਪਵਨ ਤੇਜ ਵਰਗੇ ਚੱਲਣ ਵਾਲੇ ਜਿਹੜੇ ਘੋੜੇ, ਤੇਜ਼ ਹਵਾ ਵਰਗੇ ਚੱਲਣ ਵਾਲੇ ਘੋੜੇ, ਉਸ ਤੋਂ ਬਾਅਦ ਜਿਹੜੇ ਧਨੀ ਮਨੁੱਖ ਹਨ, ਜਿਹੜਾ ਬਹੁਤ ਸਾਰਾ ਮਨੁੱਖ ਦੇ ਕੋਲ ਧਨ ਹੈ।
ਤੇਜ ਧਣੀ ਭੂਮਨ ਚਤੁਰੰਗਾ।
ਅਤੇ ਇਸ ਤੋਂ ਬਾਅਦ ਭੂਮਨ, ਭੂਮਨ ਤੋਂ ਭਾਵ ਜਿਹੜੀ ਧਰਤੀ ਬਹੁਤ ਸਾਰੀ ਜ਼ਮੀਨ ਹੋਣੀ, ਚਤੁਰੰਗਣੀ ਫੌਜ ਹੋਣੀ। ਚਤੁਰੰਗਣੀ ਫੌਜ ਭਾਵ ਜਿਹਦੇ ਵਿੱਚ ਹਾਥੀ ਹੋਣ, ਘੋੜੇ ਹੋਣ ਤੇ ਤੀਸਰੇ ਰਥ ਹੋਣ ਤੇ ਚੌਥੀ ਪੈਦਲ ਫੌਜ, ਇਹਨੂੰ ਕਹਿੰਦੇ ਨੇ ਚਤੁਰੰਗਣੀ ਫੌਜ। ਤੇ ਚਾਰ ਤਰੀਕੇ ਦੀ ਇਹ ਜਿਹੜੀ ਇੱਕ ਚਤੁਰੰਗਣੀ ਫੌਜ ਬਣਦੀ ਹੈ, ਚਾਰ ਤਰੀਕੇ ਦੀ ਫੌਜਾਂ ਨੂੰ ਮਿਲਾ ਕੇ, ਤੇ ਕਹਿੰਦੇ ਇਹ ਵੀ ਜਿਹੜਾ ਹੈ ਇੰਨਾ ਕੁਝ ਹੋਣਾ ਵੀ ਸਾਰਾ ਵਿਅਰਥ ਹੈ।
ਸੰਗ ਨਾ ਚਾਲਿਓ ਇਨ ਮਹਿ ਕਛੂਐ।
ਤੇ ਪਾਤਸ਼ਾਹ ਜੀ ਕਹਿੰਦੇ ਇੰਨਾ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਇਹ ਕੁਝ ਵੀ ਮਨੁੱਖ ਦੇ ਨਾਲ ਨਹੀਂ ਜਾਣਾ।
ਊਠ ਸਿਧਾਇਓ ਨਾਂਗਾ।
ਤੇ ਜਿਹੜੇ ਨਾਲ ਪਾਏ ਹੋਏ ਵਸਤਰ ਨਾ, ਉਹ ਵੀ ਨਾਲ ਨਹੀਂ ਜਾਣੇ, ਉਹ ਵੀ ਇੱਥੇ ਹੀ ਰਹਿ ਜਾਣੇ ਨੇ। ਤੇ ਨੰਗਿਆਂ ਹੀ ਮਨੁੱਖ ਨੂੰ ਇਸ ਸੰਸਾਰ ਤੋਂ ਜਾਣਾ ਪੈਣਾ ਹੈ। ਕਿਸੇ ਨੇ ਵੀ ਸਹਾਇਤਾ ਨਹੀਂ ਕਰਨੀ। ਪਰਮਾਤਮਾ ਦੇ ਨਾਮ ਤੋਂ ਬਗੈਰ ਇਹ ਸਾਰਾ ਕੁਝ ਹੀ ਇੱਥੇ ਰਹਿ ਜਾਣਾ।
ਹਰ ਕੇ ਸੰਤ ਪ੍ਰਿਯ ਪ੍ਰੀਤਮ ਪ੍ਰਭ ਕੇ।
ਹਰੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਜਿਹੜੇ ਸੰਤ ਹਨ, ਸੰਤ ਕੌਣ ਨੇ? ਸਮੇਂ ਅੰਤ ਪਰ ਜੋ ਹੋਤ ਸਹਾਈ, ਤਾ ਕੀ ਸੰਖਿਆ ਸੰਤ ਬਤਾਈ। ਜਿਹੜੇ ਅੰਤਲੇ ਸਮੇਂ ਤੇ ਸਹਾਇਤਾ ਕਰਨ ਵਾਲੇ ਨੇ। ਤੇ ਜਿਹੜੇ ਹਰੀ ਪਰਮਾਤਮਾ ਦੇ ਸੰਤ ਕਿਹੜੇ? ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਇਸ ਅਵਸਥਾ ਦੇ ਮਾਲਕ ਉਹ ਜਿਹੜੇ ਸੰਤ ਹਨ, ਉਹ ਪ੍ਰਿਯ ਪ੍ਰੀਤਮ ਪ੍ਰਭ ਕੇ, ਉਹ ਪਰਮਾਤਮਾ ਦੇ ਪਿਆਰੇ ਹਨ।
ਤਾ ਕੈ ਹਰ ਹਰ ਗਾਈਐ।
ਉਹਨਾਂ ਦੇ ਨਾਲ ਰਲ ਕੇ ਉਹ ਪਰਮਾਤਮਾ ਹਰੀ ਅਕਾਲ ਪੁਰਖ ਵਾਹਿਗੁਰੂ ਨੂੰ ਗਾਉਣਾ ਕਰੋ।
ਨਾਨਕ ਈਹਾ ਸੁਖ ਆਗੈ ਮੁਖ ਊਜਲ।
ਇਹਦੇ ਨਾਲ ਇੱਥੇ ਵੀ ਸੁੱਖ ਪ੍ਰਾਪਤ ਹੋਵੇਗਾ, ਆਗੈ ਮੁਖ ਊਜਲ, ਅੱਗੇ ਦਰਗਾਹ ਦੇ ਵਿੱਚ ਵੀ ਮੁਖ ਉਜਲੇ ਹੋਣਗੇ। ਸਤਿਗੁਰੂ ਕਿਰਪਾ ਕਰੇਗਾ, ਦਰਗਾਹ ਦੇ ਵਿੱਚ ਵੀ ਮੁਖ ਉਜਲਾ ਹੋਵੇਗਾ। ਉਹ ਪਰਮਾਤਮਾ ਦੇ ਕੀਰਤਨ ਕਰਨ ਦੇ ਨਾਲ, ਪਰਮਾਤਮਾ ਦੀ ਕੀਰਤੀ ਕਰਨ ਦੇ ਨਾਲ, ਜਸ ਗਾਉਣ ਦੇ ਨਾਲ। ਜਸ ਕਿਹਨਾਂ ਦੇ ਨਾਲ ਗਾਉਣਾ ਏ? ਉਹਨਾਂ ਰੱਬ ਦੀ ਪਿਆਰੇ ਰੰਗੇ ਹੋਏ ਸਾਧੂਆਂ ਦੇ ਨਾਲ, ਮਹਾਂਪੁਰਖਾਂ ਦੇ ਨਾਲ ਰਲ ਕੇ।
ਸੰਗ ਸੰਤਨ ਕੈ ਪਾਈਐ।
ਤੇ ਪਰ ਇਹ ਸਾਰਾ ਸੰਗ ਸੰਤਨ ਕੇ ਪਾਈਐ, ਸੰਤਾਂ ਦੀ ਸਹਾਇਤਾ ਦੇ ਨਾਲ, ਸਾਧੂਆਂ ਦੇ ਸੰਗ ਦੇ ਨਾਲ ਇਹ ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਸਤਿਗੁਰੂ ਸਾਹਿਬ ਜੀ ਪਾਵਨ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਸਮਝਾਉਂਦੇ ਹਨ। ਵਿਚਾਰ ਕਰਦਿਆਂ ਏਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ।
ਹਰ ਕੇ ਸੰਤ ਪ੍ਰਿਯ ਪ੍ਰੀਤਮ ਪ੍ਰਭ ਕੇ, ਤਾ ਕੈ ਹਰ ਹਰ ਗਾਈਐ।
ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ
ਇੱਕ
ਸਤਿਨਾਮ।